ਕਿਸਾਨ ਵੀਰੋ ਸਤ ਸ੍ਰੀਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪੰਡਾ ਸੂਰੇ ਵਾਲਾ ਜ਼ਿਲ੍ਹਾ ਦੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਸਦਾ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ گاਵਾ ਵਿਖਾਉਣੀ ਹੈ ਜਿਹਦੇ ਵਿੱਚੋਂ ਦੋ ਵੜਾ ਪਹਿਲਾ ਸੂਆ ਗੱਬਣਾ ਤੇ ਇੱਕ ਦੋਸਤੋ ਗਹਿਰਾ ਵਾੜਾ ਦੂਜਾ ਸੂਆ ਤਾਜੀ ਸੂਈ ਆ ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਜੋ ਜੜੀ ਕਰ ਸਕੋ ਸੋ ਦੋਸਤੋ ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸੰਜੀ ਆਪਣਾ ਨਾਮ ਦੱਸੋ ਜੀ ਨਾਮ ਮੇਰਾ ਗੋਪੀ ਰਈ ਗੋਪੀ ਗੋਪੀ ਵੀਰੇ ਆਪਣਾ ਮੋਬਾਈਲ ਨੰਬਰ ਦੱਸ ਦਿਓ 62833 62833 81701 81701 ਹਾਂਜੀ ਠੀਕ ਹੈ ਬਾਈ ਬਾਈ ਆਪਣਾ ਵਪਾਰ ਲੈਣ ਦਾ ਹੀ ਕੰਮ ਆ ਹਾਂਜੀ ਬਾਈ ਤੇ ਅੱਜ ਤਿੰਨ ਵੜਾ ਸੇਲ ਆਪਣੇ ਕੋਲੇ ਹਾਂਜੀ ਬਾਈ ਠੀਕ ਹੈ ਤੇ ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਘਿਰ ਵੜ ਦੀ ਟੇਕਨ ਵਾਂਸੂ ਆ ਇਹ ਦੂਜਾ ਸੂਆ ਸੋਈ ਵੀਰ ਦੂਜਾ ਸੂਈ ਆ ਹਾਂ ਤੇ ਮਗਰ ਬੱਚਾ ਬਾਈ ਮਗਰ ਵੱਛਾ ਭਾਈ ਲੋ ਵੀ ਆ ਬੱਚਾ ਵੱਛਾ ਤੇ ਕਿੰਨੇ ਦਿਨ ਹੋ ਗਏ ਭਾਈ ਸੂਈ ਨੂੰ ਇਹਨੂੰ 5 6 ਦਿਨ ਹੋ ਗਏ ਬੰਮੇ ਵੀਰ ਸੂਈ 5 6 ਦਿਨ ਹਾਂ ਤੇ ਭਾਈ ਸੀਲਸ ਲਗ ਬਹੁਤ ਆ ਮੈਂ ਨਾ ਭਾਈ ਜਿੱਧਰ ਦੀ ਮਰਜ਼ੀ ਬਹਿ ਜੀ ਯਾਰ ਮਿੱਤਰੋ ਆ ਗੋਣੇ ਇਨਾ ਪਸ਼ੂਆਂ 'ਚ ਮਿਲਦੇਗੇ ਜਿਹੜੇ ਭਾਈ ਤੁਹਾਨੂੰ ਦਿਖਾ ਰਿਹਾ ਜਿੱਧਰ ਦੀ ਮਰਜ਼ੀ ਬਹਿ ਜਾ ਬੱਚਾ ਕੋਈ ਨਹੀਂ ਛੱਡਿਆ ਹਜੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਸੀਲ ਪਣਾ ਦਿਖਾਉਣੇ ਆ ਦੋਸਤੋ ਇੱਕ ਪਸ਼ੂ ਦਾ ਨੇ ਵੜਾਂ ਥੋੜੀਆਂ ਗਰਮ ਹੁੰਦੀਆਂ ਪਰ ਇਹਦੇ ਕੋਈ ਚੜੀ ਲੱਥੀ ਦੀ ਇਹਨੂੰ ਆਹ ਵੇਖ ਸਕਦੇ ਹੋ ਤੁਸੀਂ ਬੱਚਾ ਪਾਸੇ ਖੜਾ ਜਿੱਥੇ ਮਰਜੀ ਹੱਥ ਮਾਰੀ ਜਾ ਕੋਈ ਇਹਨੂੰ ਨਿੰਦ ਨਹੀਂ ਕੋਈ ਵਿਚਾਰ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ ਦੁੱਧ ਇਸਨੇ ਭੋ ਮੈਂ 14 ਕਿਲੋ ਹੈਗਾ 14 ਲੀਟਰ ਹਾਂ ਲਓ ਵੀ ਮਿੱਤਰੋ ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ ਪਿਓਰ ਗਿਰ ਦੇ ਵਿੱਚ ਆ ਤੇ ਰਾਜਸਥਾਨ ਦੀ ਦੋਸਤੋ ਇਹ ਨਸਲ ਮੱਥਾ ਮੁੱਥਾ ਵੇ ਕਿੰਨਾ ਚੱਕ ਬਹੁਤ ਚੰਗੀ ਆ ਹਾਂ ਚੱਕਾ ਮਾ ਮੱਥਾ ਇਹ ਦੋਸਤੋ ਕਿੰਨਾ ਬਾਈ ਦੁੱਧ ਇਹਦੇ ਥੱਲੇ ਆ 14 ਕਿਲੋ ਹੈਗਾ ਬਾਈ ਇਹਦੇ ਥੱਲੇ ਜਮਾ ਹਾਂ ਲਓ ਵੀ ਦੋਸਤੋ 14 ਲੀਟਰ ਦੋਵਾਂ ਨਾਲ ਕੋਈ ਬੰਦਾ ਚਾਰ ਟੈਂਸ ਚੋਲੇ ਪੰਜ ਚੋਲੇ ਜਿੰਨਾ ਚਿਰ ਮਰਜੀ ਚੋਲੇ ਸੀਲਸ ਲੱਗ ਤੇ ਚੋਣ ਠੀਕ ਹੈ 1 ਮਿੰਟ ਚੋਕੇ ਉੱਠ ਖੜ ਬਸ ਵਾਹ ਬਈ ਵਾਹ ਕੀ ਬਾਤ ਹਨ ਦਿਖਾਉਣੇ ਆ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਾਣ ਦਿਖਾਵਾਂਗੇ ਕੀੜੇ ਦੇ ਪਾਵਿਆਂ ਰਗੇ ਦੋਸਤੋ ਮੈਂ ਜਾ ਪਾ ਤੂੰ ਬੈਠ ਥੱਲੇ ਖੋਣੀਆਂ ਦੀ ਲਓ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ ਲਓ ਵੀ ਮੈਂ ਆਪ ਹੀ ਹੱਥ ਮਾਰ ਰਿਹਾ ਦੋਸਤੋ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਜਿਆਦਾ ਸੀਲਸ ਲੱਗ ਰਿਆ ਦੋਸਤੋ ਸਬੂਤ ਦੇ ਰਹੀ ਹੈ ਵਹਿੜ ਦੂਜਾ ਸੁਆ ਕਰਮਾਂ ਵਾਲੀ ਸੂਈ ਆ ਤੇ ਚੰਗੇ ਦੁੱਧ ਰਿਕਾਡ ਵਾਲੀ ਆ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ ਆ ਕੇ ਤੁਸੀਂ ਦੋਸਤੋ ਦੇਖੋਗੇ ਥਣਾ ਦਾ ਗੈਪ ਸਾਈਜ਼ ਬਹੁਤ ਜ਼ਿਆਦਾ ਚੰਗਾ ਬਹੁਤ ਹੀ ਜ਼ਿਆਦਾ ਰੂਹ ਖੁਸ਼ ਹੋ ਜੂਗੀ ਦੋਸਤੋ ਦੇਖ ਕੇ ਪਹਿਲਾਂ ਨਹੀਂ 15 ਕਿਲੋ ਤੋਂ ਦਿੱਤਾ ਬਾਈ ਤੁਸੀਂ ਨਹੀਂ ਦੇਖ ਸਕਦੇ ਤੁਸੀਂ ਬਾਕੀ ਤੁਹਾਨੂੰ ਤੋੜ ਕੇ ਦਿਖਾਵਾਂ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ ਚੰਗਾ ਕੱਦ ਕਾਠਾ ਦੋਸਤੋ ਪਿਓਰ ਗਹਿਰਾ ਜਿਹਨੂੰ ਕਹਿੰਦੇ ਆ ਉਹ ਹੈ ਰਾਜਸਥਾਨ ਵਾਲੀ ਚੰਗੇ ਦੁੱਧ ਰਿਕਾਡ ਵਾਲੀ ਸੀਲਸ ਲੱਗ ਤੁਹਾਨੂੰ ਮੈਂ ਦਿਖਾ ਹੀ ਦਿੱਤੀ ਆ ਬਹੁਤ ਜਿਆਦਾ ਜਿੰਨੀ ਵੀ ਕਹਿ ਦੀਏ ਤੇ ਮਗਰ ਦੋਸਤੋ ਇਹਦੇ ਵਛਾ ਤੇ ਬਾਈ ਕੀ ਕੀਮਤ ਰੱਖੀ ਆ ਫਿਰ ਆਪਾਂ ਇਹਦੀ ਉਵੇਂ ਮੁੱਲ ਕਰਨ ਉਹ ਤਾਂ 85000 ਕਰ ਲੀਆ 65000 ਦੀ ਦੇਣੀ ਦੇਣੀ ਆ ਵਾਹ ਬਾਈ ਵਾਹ ਮੁੱਲ ਭਾਵੇਂ 85000 ਕਰ ਲੀਏ 65000 ਦੀ ਬਰੂਕ ਬਹੁਤ ਜਿਆਦਾ ਵਹਿੜਾ ਵਾਹ ਬਾਈ ਚੰਦੀ ਨੂੰ ਤਾਂ ਭਾ ਕੋਈ ਐਂ ਚੋਈ ਜਾਵੇ ਯਾਰ ਲਾ ਵੀ ਭਾਵੇਂ ਦੋਵੇਂ ਪਾਸੇ ਬਹਿ ਜਾਓ ਕੋਈ ਨਿਆਣਾ ਨਹੀਂ ਕੋਈ ਬੱਚਾ ਨਹੀਂ ਕੋਈ ਕੁਛ ਨਹੀਂ ਲਾ ਵੀ ਦੇਖ ਸਕਦੇ ਹਾਂ ਤੁਸੀਂ ਲਓ ਚਾਈ ਲੱਗੀ ਆ ਕਿ ਕਿਆ ਬਾਤ ਹੈ ਬਹੁਤ ਹੀ ਜਿਆਦੇ ਸ਼ਾਨਦਾਰ ਚ ਬਹੁਤ ਠੰਡੀ ਵਾ ਵਾਹ ਭਾਈ ਕਿਆ ਬਾਤ ਹੈ ਇਸ ਤੋਂ ਅੱਗੇ ਇਹ ਪਹਿਲਾ ਸੁਆ ਬੱਛੀ ਆ ਵੀਰ ਪਹਿਲਾ ਸੁਆ ਬੱਛੀ ਤੇ ਕਿੰਨੇ ਦਿਨ ਲੈਂਦੀ ਆ ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਦੱਸਿਆ ਮਾਲਕਾਂ ਨੇ ਇੱਕ ਤਰੀਕ ਨੂੰ ਹਾਂਜੀ ਠੀਕ ਐ ਤੇ ਕੋਈ ਸੀਮਨ ਸੁਮਨ ਦਾ ਪਤਾ ਉਹਦੀ ਸਾਰੀ ਡਿਟੇਲ ਮਿਲ ਜੂਗੀ ਵੀਰ ਵਾਹ ਜੀ ਕਿੰਨੇ ਦਿਨ ਲੈਂਦੀ ਆ ਇੱਕ ਤਰੀਕ ਨੂੰ ਦਿਨ ਪੂਰੇ ਦੱਸਿਆ ਜੀ ਇੱਕ ਤਰੀਕ ਨੂੰ ਲਓ ਵੀ ਸੱਜਣਾ ਮੂੰਹ ਮੱਥੇ ਦੀ ਚੰਗੀ ਐ ਜਾਤ ਕੁਆਲਿਟੀ ਦੋਸਤੋ ਬਹੁਤ ਜਿਆਦੇ ਐ ਵੈੜ ਦੀ ਤੇ ਉਦੋਂ ਚੰਗਾ ਥਾਨ ਲਓ ਵੀ ਸੱਜਣੋ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਾਣਾ ਦਾ ਸਾਈਜ਼ ਤੇ ਗੈਬ ਦਿਖਾ ਦੇਾਂਗੇ ਬਹੁਤ ਸੋਹਣਾ ਥਣ ਲੱਗਿਆ ਤੇ ਪਿਛਲੇ ਪਾਸੇ ਸਫਾਈ ਦੇਖ ਸਕਦੇ ਹੋ ਤੁਸੀਂ ਵੈੜ ਦੀ ਬਹੁਤ ਜ਼ਿਆਦਾ ਤੇ ਸੀਲਸ ਲੱਗੇ ਵੀ ਚੰਗੀ ਹੈ ਖਿੱਚ ਕੇ ਵਿਖਾਓ ਜੀ ਬਾਈ ਦੀ ਢਿੱਲ ਕਿੰਨੀ ਕ ਬਹੁਤ ਜ਼ਿਆਦਾ ਲਓ ਵੀ ਪਤਲੀ ਚਮੜੀ ਆ ਤੇ ਢਿੱਲ ਚੰਗੀ ਆ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦੋਸਤੋ ਦਿਖਾ ਦਿੰਨੇ ਲਓ ਵੀ ਸੱਜਣੋ ਲਓ ਵੀ ਮੇਟਰੋ ਦੋਨਾਂ ਪਾਸੇ ਤੋਂ ਤੁਹਾਨੂੰ ਹਵਾਨੇ ਵੀ ਜੱਜਮੈਂਟ ਕਰਾ ਦਿੰਨੇ ਆ ਗੁਲਾਬੀ ਰੰਗ ਦੇ ਨੇ ਹਵਾਨਾ ਤਿਆਰ ਕਰਨਾ ਜਿੱਦੇ ਇਹ ਸੂਈ ਐਠੇ ਪੁੜਾ ਦੇਖ ਸਕਦੇ ਹੋ ਦੋਸਤੋ ਲੰਬਾਈ ਚੰਗੀ ਇੱਕ ਅੱਧ ਕਾਠ ਬਹੁਤ ਆ ਤੇ ਤੋੜ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਹਾਂ ਹਾਂਜੀ ਹਾਂਜੀ ਗੁਲਾਬੀ ਚੰਗਾ ਇਹ ਵਾਲੂਆ ਬਹੁਤ ਜ਼ਿਆਦਾ ਵਛੀ ਥੋੜੀ ਭਾਲ ਪਾ ਗਈ ਇਧਰਲੇ ਪਾਸੇ ਹਾਂਜੀ ਹਾਂਜੀ ਇਹਦਾ ਆ ਹੀ ਜਾਂਦੀ ਆਮ ਸੂਣ ਵਾਲੀਆਂ ਵੜਾਂ ਦੇ ਲਓ ਵੀ ਤੋੜ ਕੇ ਤੁਹਾਨੂੰ ਇਹਨੂੰ ਵੀ ਵਿਖਾ ਦਿੰਨੇ ਆ ਥੋੜੀ ਜਿਹੀ ਧੋਪਾ ਬਾਹਰ ਇਸ ਲਈ ਅੰਦਰ ਹੀ ਤੋੜ ਦਿੰਨੇ ਆ ਚਲੋ ਜੀ ਬਹੁਤ ਸੋਹਣੀ ਬੱਛੀ ਆ ਦੋਸਤੋ ਤੇ ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਇਹ ਵਹਿੜ ਪਸੰਦ ਆਉ। ਪਹਿਲਾ ਸੂਆ ਬੱਛੀ ਆ ਬਹੁਤ ਚਾਰ। ਇੱਥੇ ਬੰਦ ਦੇ ਭਾਵੇਂਗੇ? ਬੰਦ ਲੈ ਭਾਈ। ਹਾਂਜੀ ਭਾਈ ਜੀ ਕੀ ਮੁੱਲ ਕਰਾਂਗੇ ਆਪਾਂ ਇਹਦਾ? ਚਲ ਭੋਵੇਂ ਮੁੱਲ ਤਾਂ ਵੀਰੇ ਦਾ ਭਾਵੇਂ 1 25 ਭਾਵੇਂ 30 ਕਰ ਲੇ ਬੱਜ ਜਾਵਾਂ ਹਾਂ ਨਾ 95000 ਦੀ ਬੱਛੀ ਦੇਣੀ ਹੈ। ਵਾਹ ਭਾਈ ਵਾਹ ਕੀ ਬਾਤ ਆਈ। ਏਜੀ ਦਾ 25 30 ਹਰ ਕੀ ਮੰਗੂਗਾ ਬਾਈ ਬਿਲਕੁਲ ਬਾਈ ਤੇ 25 30 ਮੰਗ ਲਿਆ ਮੁੱਲ ਵੀ 25 30 ਦੇ ਲਾਉਣਾ ਪਰ ਆਪਣੀ ਵੀਡੀਓ ਪਹਿਲੀ ਆਪਾਂ 95000 ਦੀ ਦੇਣੀਓ ਹੀ ਦੇਣੀ ਆ ਠੀਕ ਆ ਜੀ ਠੀਕ ਵੇਚਣ ਵਾਲੇ ਬੰਦੇ ਬਹੁ ਆਪਾਂ ਤੋਂ ਲੈ ਜਾਂਦੇ ਮੁੱਲ ਵੀ ਲਈ ਜਾਂਦੇ ਕੱਲ ਦੇ ਠੀਕ ਹੈ ਕੱਲ ਹੀ ਆਪਾਂ ਵੱਛੀ ਲਈ ਆ ਠੀਕ ਹੈ ਪਰ ਆਪਣਾ ਮਾਨਸ ਵੀ ਵੀਡੀਓ ਬਣਾ ਕੇ ਵੱਛੀ ਵੇਚਣੀ ਆ ਵਾਹ ਜੀ ਲਓ ਵੀ ਦੁਬਾਰਾ ਤੁਹਾਨੂੰ ਦਿਖਾ ਦਿੰਨੇ ਆ ਸਾਫ ਸੁਥਰੀ ਬਹੁਤ ਆ ਵੜਾ ਇਹ ਥੋੜੀ ਜਿਹੀ ਪਹਾੜਾ ਦੋਸਤੋ ਉਹਦਾ ਡਰ ਨਾ ਮੰਨੇ ਉਹ ਵੀ ਥਣ ਖੇਚਨ ਦਾ ਕਰ ਕੁਰਗੀ ਹੋਰ ਕੋਈ ਚੱਕਰ ਨਹੀਂ ਸਹੀ ਹੈ ਜੀ ਲੈ ਵਾਲੂਆ ਤਾਂ ਬਾਈ ਬਹੁਤ ਜ਼ਿਆਦਾ ਸੋਨਾ ਤਿਆਰ ਕਰਨਾ ਬੱਚੀ ਨੇ ਠੀਕ ਹੈ ਲੋ ਵੀ ਇਸ ਤੋਂ ਅੱਗੇ ਤੁਹਾਨੂੰ ਇੱਕ ਹੋਰ ਵਾਇਰ ਦਿਖਾਉਣੇ ਆ ਹਾਂ ਜੀ ਬਾਈ ਜੀ ਇਹਦੇ ਬਾਰੇ ਦੱਸਿਓ ਕੀ ਡਿਟੇਲ ਹੈ ਇਹ ਲੱਛੀ ਪਹਿਲਾ ਸੂਆ ਬਾਈ ਮੋਹ ਚੌਗੀ ਹੈ ਵੀ ਠੀਕ ਹੈ ਜੀ ਹਾਂ ਤੇ ਇਹਦੇ ਦਿਨ 24 ਤਰੀਕ ਨੂੰ ਪੂਰੇ ਦਿਨੇ ਦੱਸਿਆ ਮਾਲਕਾਂ ਨੇ 9 ਮਹੀਨੇ ਠੀਕ ਹੈ ਸੀਮਨ ਸੁਮਨ ਨਹੀਂ ਦੱਸਿਆ ਜੀ ਨਹੀਂ ਇਹਦਾ ਕੋਈ ਆਪਣੇ ਕੋਲੇ ਡਿਟੇਲ ਨਹੀਂ ਝੂਠ ਮਾਰੀ ਹੈ ਕਿ ਉਹਦੀ ਫੁੱਲ ਡਿਟੇਲ ਮਿਲ ਉਹਦੀ ਫੁੱਲ ਡਿਟੇਲ ਵਾਹ ਬਾਈ ਬਿਨਾਈ ਦਾ ਅਗਲਾ ਹਰੇਕ ਹੀ ਕਹਿ ਦਿੰਦਾ ਵੀ ਵੈਸੇ ਹਫਤਾ ਵੱਛੀ ਮੌਜ ਨਾ ਲੈ ਜੂਗੀ। ਲਓ ਵੀ ਸੋਨਾ ਥਣ ਲੱਗਿਆ ਤੇ ਵਿਰਲਾ ਚੰਗਾ ਹੈ ਦੋਸਤੋ ਤੇ ਜਦੋਂ ਸੂਨ ਵਾਲੇ ਦੇ ਨੇੜੇ ਹੋਈ ਤਾਂ ਦੋਸਤੋ ਬਹੁਤ ਵੱਡਾ ਇਹਨੇ ਹਵਾਨਾ ਤਿਆਰ ਕਰਨਾ। ਲਓ ਵੀ ਸਾਫ ਸੁਥਰਾ ਤੇ ਪਧਰਾ ਹਵਾਨਾ ਤੇ ਪਿੱਠ ਪੜਾ ਤੁਸੀਂ ਦੇਖ ਸਕਦੇ ਹੋ। ਲਓ ਵੀ ਮਤਰਾ ਨਾੜਾ ਹਵਾਨੇ ਦੇ ਉੱਤੇ ਕੱਲੀਆਂ-ਕੱਲੀਆਂ ਤੁਹਾਨੂੰ ਦਿਖਾਈ ਦੇ ਜਾਣੀਆਂ ਤੇ ਮਿਲਕਵੇਨ ਨੇ ਵੀ ਦੋਸਤੋ ਨਜ਼ਰ ਮਾਰ ਲਓ। ਚੰਗੀ ਆ ਸੋਹਣਾ ਕੱਦ ਕਾਠਾ ਮੂੰਹ ਮੱਥੇ ਦੀ ਦੇਖ ਸਕਦੇ ਹੋ ਤੁਸੀਂ ਲੈ ਵੇ ਲੈ ਬਾਈ ਕਿੱਥੋਂ ਲਾ ਕੇ ਤੇ ਕਿੱਥੋਂ ਤੱਕ ਲਾਉਣਾ ਵੱਛੀ ਨੇ ਸਹੀ ਗੱਲ ਹੈ ਜੀ ਇੱਧਰ ਦਿਖਾ ਦੀ ਪਿਛਲੇ ਪਾਸੇ ਮਾੜਾ ਆ ਲਓ ਵੀ ਮਿੱਤਰੋ ਟਿੱਲ ਤੁਸੀਂ ਇਹਦੇ ਵੀ ਦੇਖ ਸਕਦੇ ਐ 6 ਇੰਚੀ ਪਿੱਛ ਲੱਤਾਂ ਤੋਂ ਬਾਹਰ ਕੱਢ ਦੋ ਜੀ ਤੋ ਤਿਆਰ ਹੋ ਗਈ ਵੱਛੀ ਸਹੀ ਹੈ ਜੀ ਸਹੀ ਹੈ ਤੋੜ ਕੇ ਬਾਈ ਇਹ ਵੀ ਦਿਖਾ ਤੋੜ ਕੇ ਵਿਖਾ ਦੰਦ ਵੀ ਵਿਖਾ ਦੇ ਉਹਦੇ ਵੀ ਵਿਖਾ ਦੇ ਤੇ ਇਹਦੇ ਵੀ ਵਿਖਾ ਦੇ ਨਹੀਂ ਬਸ ਤੁਹਾਡੇ ਇਹਦੇ ਮਗਰ ਵਾਲੀ ਗੱਲ ਨਹੀਂ ਹੋਊਗੀ ਖੀਰੀ ਹੈ ਜੀ ਚੌਗੀ ਹੈ ਜੀ ਚੌਗੀ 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 ਜਿਹੜੀ ਗੱਲ ਹੋਊਗੀ ਉਹ ਹੀ ਕਹਿਣੀ ਹੈ ਚੌਗੀ ਚੌਗੀ ਮਰੇ ਚੰ ਲੋਕ ਕੱਦ ਕਾਠ ਰੰਗ ਹਰ ਪੱਖ ਤੋਂ ਚੰਗੀ ਆ ਤੇ ਹਵਾਨਾ ਪੱਟਾਂ ਦੇ ਵਿਜਲਾ ਰੱਖੂਗੀ ਤੇ ਬਹੁਤ ਵੱਡਾ ਤਿਆਰ ਕਰਨਾ ਉੱਪਰ ਤੱਕ ਚੌੜਾ ਹਵਾਨਾ ਸ਼ਰੀਰ ਦੀ ਹੱਡੀ ਬਿਲਕੁਲ ਗਾਇਆਵਰਗੀ ਸਿੱਧੀ ਆ ਹਵਾਨਾ ਤਾਂ ਬਾਈ ਭੂਮੇ ਦਾ ਮਹਾਰਾਜ ਸੁੱਖ ਰੱਖੇ ਵਿਚਾਰੀ ਕਰਮਾਲੀ ਨੂੰ ਰੰਗ ਭਾਗ ਵਿੱਚ ਠੀਕ ਹੈ ਜੀ ਠੀਕ ਲੋਈ ਤੋੜ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਕੱਦ ਕਾਠ ਹਰ ਪੱਖ ਤੋਂ ਚੰਗੀ ਆ ਸੋਹਣੀ ਵੈੜਾ ਦੋਸਤੋ ਗਲਾਬੀ ਸਕੈਨਾਂ ਦੋਸਤੋ ਚਮੜੀ ਦੀ ਜਿਹੜੀ ਹਵਾਨੇ ਦੀ ਆ ਤੇ ਬਾਈ ਇਹਦਾ ਕੀ ਆਪਾਂ ਮੁੱਲ ਕਰਾਂਗੇ ਜੀ ਮੁੱਲ ਕਰਨ ਨੂੰ ਤਾਂ ਇੱਕ 10 ਵੀ ਕਰ ਲਗੇ ਠੀਕ ਆ ਜੀ ਤਾਂ ਵੀ ਵੱਛੀ ਵੇਚ ਦਿਆਂਗੇ ਭੋਮੇ ਵਾਹ ਬਈ ਬਸ ਜਵਾਹਾਨ 87000 ਦੀ ਵੱਛੀ ਦੇਵਾਂਗੇ ਅੱਜ ਵਾਹ ਜੀ ਵਾਹ ਕੀ ਬਾਤ ਇੰਦਰ ਖਾਰੇ ਕਿੱਥੋਂ ਲਾ ਕੇ ਕੀ ਖਣਾ ਦਾ ਸੈ ਗੈਪ ਤੇ ਕੀ ਲੇਵਾ ਵੱਛੀ ਨਾੜਾ ਨੂੜਾ ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ ਅਗਾੜੀ ਬਹੁਤ ਆ ਦੋਸਤੋ ਦੇਖ ਸਕਦੇ ਹੋ ਤੁਸੀਂ ਧੁੰਨੀ ਨਾਲ ਲੱਗੀ ਪਈ ਆ ਗਾੜੀ ਪਿਛਾੜੀ ਬੋਲ ਆਉਣੀ ਹੈ ਬਾਈ ਜਿਹਦੇ ਪਾਸਿਓਂ ਵੀ ਹਵਾ ਨਾ ਮਗਰਲੇ ਪਾਸਿਓਂ ਦਿਸਦਾ ਦੋਸਤੋ ਜਦੋਂ ਭੜਿਆ ਤੇ ਇਹਨੇ ਪੂਰਾ ਬਾਹਰ ਨੂੰ ਕੱਢ ਜਾਣਾ ਹਾਂ ਤੇ ਇਹ ਕੋਈ ਬੰਦਾ ਸਾਂ ਲੂਗਾ ਕੱਚਿਆਂ ਵਾਲ ਜਾ ਕੇ ਉਹਨਾਂ ਨੂੰ ਨਫਾ ਦੇ ਜਾਣੀਆਂ ਵੇੜਾ ਠੀਕ ਹੈ ਜੀ ਲਓ ਵੀ ਸਜਣੋ ਤਿੰਨ ਵੇੜਾ ਸਾਰੀ ਡਿਟੇਲ ਆਪਾਂ ਬਾਈ ਤੋਂ ਲੈਤੀ ਆ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲਾਤਾ ਇਸ ਨੰਬਰ ਤੇ ਤੁਸੀਂ ਬਾਈ ਜਿਹਰਾਲਾ ਸੰਪਰਕ ਕਰਕੇ ਸੌਦਾ ਕਰ ਸਕਦੇ ਆ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਹੈ ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆਂ ਵੀਡੀਓ ਨੂੰ ਲਾਇਕ ਤੇ ਸ਼ੇਅਰ ਕਰ ਦੇ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵਹਿੜਾਂ ਕਿੱਦਾਂ ਦੀਆਂ ਲੱਗੀਆਂ ਤੇ ਇਸ ਤਰ੍ਹਾਂ ਦੀ ਵੀਡੀਓ ਲਈ ਦੋਸਤੋ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਏਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਪਵਾਰ ਦਾ ਕੰਮ ਆ ਵੇਚ ਨਹੀਂ ਪੈਣੀ ਆ ਵੇਚਣ ਵਾਲੀ ਚੀਜ਼ ਨਹੀਂ ਭੋ ਮੈਂ ਯਾਰ ਬਿਲਕੁਲ ਜੀ ਬਿਲਕੁਲ ਸੋਨਾ ਹੀ ਆ ਯਾਰ ਨਿਰਾਈ ਜਾਵਾਂ ਜਿੱਧਰ ਦੀ ਮਰਜ਼ੀ ਬੈਠਾ ਰਹਿ ਵੀਡੀਓ ਵੇਖਣ ਲਈ ਦੋਸਤੋ ਚੂ ਚੂ